ਅੱਜ ਦਾ ਕੈਂਪ ਐਕਚੁਅਲੀ ਜਿਹੜਾ ਅਸੀਂ ਤਿੰਨ ਦਸੰਬਰ ਨੂੰ ਡਿਸੇਬਿਲਿਟੀ ਡੇ ਮਨਾਉਂਦੇ ਹਾਂ, ਵਰਲਡ ਡਿਸੇਬਿਲਿਟੀ ਡੇ, ਉਹਨੂੰ ਵੀ ਐਕਸਟੈਂਡ ਕਰਦੇ ਹੋਏ ਮੇਨਲੀ ਅਸੀਂ ਡਿਸੇਬਲਡ ਲੋਕਾਂ ਤੇ ਫੋਕਸ ਕਰਕੇ ਕਿ ਜਿਹੜੇ ਸਾਡੇ ਦਿਵਿਆਂਗਜਨ ਭੈਣ ਭਰਾ ਨੇ, ਉਹਨਾਂ ਨੂੰ ਸਹੂਲਤ ਦੇਣ ਦੇ ਲਈ। ਕਈ ਵਾਰ ਉਹ ਬਹੁਤ ਸਾਰੇ ਲੋਕ ਸਾਡੇ ਇਹੋ ਜਿਹੇ ਨੇ ਜਿਹੜੇ ਹਸਪਤਾਲਾਂ ਤੱਕ ਜਾ ਨਹੀਂ ਸਕਦੇ ਔਰ ਸਰਟੀਫਿਕੇਟਸ ਨਹੀਂ ਬਣਦੇ ਡਿਸੇਬਿਲਿਟੀ ਦੇ, ਉਸ ਤੋਂ ਬਾਅਦ ਉਹਨਾਂ ਨੂੰ ਪੈਨਸ਼ਨ ਨਹੀਂ ਲੱਗਦੀ। ਸੋ ਇਹ ਸਾਰਾ ਕਲੱਬ ਕਰਕੇ ਪਹਿਲਾਂ ਡਾਕਟਰਸ ਦੇ ਨਾਲ ਸਾਰਿਆਂ ਨਾਲ ਅਸੀਂ ਕੀਤਾ ਕੰਟੈਕਟ ਔਰ ਹਰ ਤਰ੍ਹਾਂ ਦੇ ਡਾਕਟਰ, ਹਰ ਸਪੈਸ਼ਲਿਟੀ ਦੇ ਡਾਕਟਰ ਇੱਥੇ ਬੈਠੇ ਹੋਏ ਨੇ। ਪਹਿਲਾਂ ਉਹ ਡਿਸੇਬਿਲਿਟੀ ਸਰਟੀਫਿਕੇਟ ਬਣਾ ਰਹੇ ਨੇ ਔਰ ਉਸ ਦੇ ਨਾਲ ਹੀ ਉਹਨਾਂ ਦੀ ਪੈਨਸ਼ਨ ਜਿਹੜੀ ਸਾਡੇ ਵਿਭਾਗ ਵੱਲੋਂ ਲਗਾਈ ਜਾ ਰਹੀ ਹੈ। ਔਰ ਇਸ ਦੇ ਨਾਲ ਹੀ ਅਸੀਂ ਪ੍ਰੋਵੀਜ਼ਨ ਹੁੰਦੀ ਹੈ ਡਿਸੇਬਲ ਲੋਕਾਂ ਨੂੰ ਲੋਨ ਦੀ, ਤਾਂ ਕਿ ਉਹ ਸਵੈ ਸਮਰੱਥ ਹੋ ਜਾਣ, ਸੋ ਉਹ ਪ੍ਰੋਵੀਜ਼ਨ ਵੀ ਅਸੀਂ ਨਾਲ ਰੱਖੀ ਹੋਈ ਹੈ।
ਨਵੀਆਂ ਕੀ ਜਿਹੜੀਆਂ ਸਹੂਲਤਾਂ ਲੈ ਕੇ ਆ ਰਹੇ ਜਿਹੜੀਆਂ ਛੋਟੀ ਜਿਹੀ ਵਪਾਰੀ ਕਰਨ ਲਈ?
ਬਹੁਤ ਸਾਰੀਆਂ ਮੰਗਾਂ ਸਾਡੇ ਭੈਣ ਭਰਾਵਾਂ ਵੱਲੋਂ, ਜਿਨ੍ਹਾਂ ਨੇ ਡਿਸੇਬਿਲਿਟੀ ਦਾ ਦੁੱਖ ਹੰਢਾਇਆ, ਬਾਰ-ਬਾਰ ਆਉਂਦੀਆਂ ਰਹਿੰਦੀਆਂ ਨੇ। ਔਰ ਪਿਛਲੇ ਸਾਲ ਵੀ ਜਿਵੇਂ ਅਸੀਂ ਕਨਵੈਂਸ ਅਲਾਊਂਸ ਹਜ਼ਾਰ ਰੁਪਇਆ ਦਿੱਤਾ ਸੀ, ਇਸ ਸਾਲ ਵੀ ਬਹੁਤ ਕੁਛ ਇੱਕ ਅਸੀਂ ਜਿਹੜਾ ਐਜ਼ ਏ ਵੇਵ ਸ਼ੁਰੂ ਕਰ ਰਹੇ ਹਾਂ ਕਿ ਬੈਕਲੌਗ ਜਿਹੜਾ ਸਾਡੇ ਕੋਲ ਪਿਆ ਸੀਗਾ ਨੌਕਰੀਆਂ ਦਾ ਇਹਨਾਂ ਲੋਕਾਂ ਲਈ, ਤਕਰੀਬਨ ਪੰਦਰਾਂ ਸੌ ਦੇ ਕਰੀਬ ਅਸਾਮੀਆਂ ਖਾਲੀ ਸੀ, ਉਹ ਅਸੀਂ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਕੈਂਪ ਲਗਾ ਕੇ ਉਹ ਬੈਕਲੌਗ ਜਿਹੜਾ ਅਸੀਂ ਭਰਾਂਗੇ। ਜਿਵੇਂ ਸੀ ਤੇ ਡੀ ਕੈਟਾਗਰੀ ਇਸ ਤਰ੍ਹਾਂ ਭਰ ਲਵਾਂਗੇ, ਬਾਕੀ ਜਿਹੜਾ ਐਸ ਐਸ ਬੋਰਡ ਅਸੀਂ ਭਰ ਕੇ ਉਹਨਾਂ ਨਾਲ ਕੰਟੈਕਟ ਕਰਕੇ ਇਹ ਸਾਰੀਆਂ ਜਿਹੜੀਆਂ ਬੈਕਲੌਗ ਦੀਆਂ ਅਸਾਮੀਆਂ ਭਰਨ ਜਾ ਰਹੇ ਹਾਂ।
ਪੰਜਾਬ ਸਰਕਾਰ ਨੇ ਗਾਰੰਟੀ ਦਿੱਤੀ ਸੀ ਪੈਨਸ਼ਨਾਂ ਵਿੱਚ ਵਾਧਾ ਕਰਾਂਗੇ, ਪਰ ਹੈਂਡੀਕੈਪ ਜਿਹੜੀ ਹੈ ਉਹਨਾਂ ਦੇ ਪੈਨਸ਼ਨਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਤਾਂ ਉਹਦੇ ਵਿੱਚ
ਅਸੀਂ ਹਰ ਵਾਰ ਇਹ ਜਿਹੜਾ ਬਣਾਉਂਦੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ। ਸੋ ਪੈਨਸ਼ਨ ਵਾਲਾ ਵਾਧਾ ਵੀ ਪੰਜਾਬ ਸਰਕਾਰ ਦੇ ਧਿਆਨ ਵਿੱਚ ਹੈ ਔਰ ਫਾਈਨਾਂਸ ਡਿਪਾਰਟਮੈਂਟ ਕੋਲ ਅਸੀਂ ਫਾਈਲ ਭੇਜੀ ਹੋਈ ਹੈ। ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਜਿੰਨੀ ਦੇਰ ਤੱਕ ਪੈਨਸ਼ਨ ਦਾ ਵਾਧਾ ਹੁੰਦਾ, ਉਸ ਤੋਂ ਪਹਿਲਾਂ ਵੀ ਜੋ ਸਹੂਲਤਾਂ ਨਹੀਂ ਵੀ ਮੰਗਦੇ, ਉਹਨਾਂ ਨੂੰ ਵੀ ਅਸੀਂ ਕੰਸੀਡਰ ਕਰ ਰਹੇ ਹਾਂ ਤਾਂ ਕਿ ਇਹ ਜ਼ਿੰਦਗੀ ਦੇ ਵਿੱਚ ਹੋਰ ਸਮਰੱਥ ਹੋ ਕੇ ਅੱਗੇ ਆਉਣ।
ਉਮਰ ਦੀ ਗੱਲ ਕਰੀਏ ਤਾਂ ਕੈਬਨਿਟ ਦੀ ਗੱਲ ਕਰੀਏ, ਕੇਜਰੀਵਾਲ ਸਾਹਿਬ ਨੇ ਜਿਹੜਾ ਹੈ ਈਡੀ ਵੱਲੋਂ ਬਾਹਰ ਗਏ ਨੇ, ਪੇਸ਼ ਨਹੀਂ। ਅੱਜ ਜਿਹੜੇ ਹੈ ਸਿਕਿਉਰਿਟੀ ਟਾਈਟ ਕੀਤੀ ਗਈ ਹੈ ਵੀ ਖਰਚਾ ਜਾ ਰਿਹਾ ਹੈ।
ਮੈਨੂੰ ਲੱਗਦਾ ਕਿ ਪੋਲਿਟਿਕਸ ਦੇ ਵਿੱਚ ਇਹੋ ਜਿਹਾ ਕੁਛ ਚੱਲਦਾ ਹੀ ਰਹਿੰਦਾ ਔਰ ਜਦੋਂ ਮੈਨੂੰ ਲੱਗਦਾ ਇਲੈਕਸ਼ਨਸ ਨੇੜੇ ਆਉਂਦੀਆਂ ਨੇ ਤੇ ਵਿਰੋਧੀ ਧਿਰਾਂ ਦੇ ਕੁਛ ਨਾ ਕੁਛ ਇਹੋ ਜਿਹੇ ਸਟੰਟ ਹੁੰਦੇ ਨੇ ਕਿ ਜਿਹੜੇ ਬੰਦੇ ਲੋਕਾਂ ਲਈ ਕੰਮ ਕਰ ਰਹੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਹਾਈਡ ਕਰਨ ਦੀ ਕੋਸ਼ਿਸ਼ ਕਰੀਏ। ਸੋ ਇਹ ਚੱਲਦਾ ਰਹੇਗਾ। Aam Aadmi Party ਇਸ ਨੂੰ ਹਮੇਸ਼ਾ ਸੁਤੰਤਰਤਾ ਦੇ ਨਾਲ ਫੇਸ ਕਰਦੀ ਰਹੀ ਹੈ ਤੇ ਕਰੇਗੀ।
ਦੂਜੇ ਪਾਸੇ ਅਕਾਲੀ ਦਲ ਦੀ ਰਹੀ ਪੰਜਾਬ ਬਚਾਓ ਸੀ ਨੂੰ ਲੈ ਕੇ ਯਾਤਰਾ ਸ਼ੁਰੂ ਕਰਨ ਜਾ ਰਹੀ ਹੈ, ਤਾਂ ਕਿ ਕਹਿੰਦੇ ਕਿ ਤੇ ਜਨਤਾ ਦੇ ਵਿੱਚ ਉਜਾਗਰ ਕਰਾਂਗੇ ਪੰਜਾਬ ਸਰਕਾਰ ਦੇ।
ਮੈਨੂੰ ਲੱਗਦਾ ਕਿ ਲੋਕਾਂ ਨੂੰ ਹੁਣ ਤੱਕ ਤਾਂ ਇਹ ਸਾਫ਼ ਹੀ ਪਤਾ ਲੱਗ ਗਿਆ ਕਿ ਪੰਜਾਬ ਨੂੰ ਕਿਹਨਾਂ ਤੋਂ ਬਚਾਉਣਾ ਚਾਹੀਦਾ, ਅਕਾਲੀਆਂ ਤੋਂ ਬਚਾਉਣਾ ਚਾਹੀਦਾ ਜਾਂ ਕਿਸੇ ਹੋਰ ਤੋਂ ਬਚਾਉਣਾ ਚਾਹੀਦਾ। ਸੋ ਲੋਕ ਸਮਝਦਾਰ ਨੇ।
ਦੂਜੇ ਪਾਸੇ ਕਾਂਗਰਸ ਤੇ ਪੰਜਾਬ Aam Aadmi Party ਦੇ ਅਲਾਇੰਸ ਦੇ ਜਿਹੜੀ ਅੱਜ ਮੀਟਿੰਗ ਚੱਲ ਰਹੀ ਹੈ, ਕਾਂਗਰਸ ਪੰਜਾਬ ਨੇ ਕਿਹਾ ਕਿ ਸਾਨੂੰ ਹਜੇ ਤੱਕ ਜਾਣਕਾਰੀ ਨਹੀਂ ਦਿੱਤੀ ਹੈ। ਤੁਸੀਂ ਕਿਸ ਤਰ੍ਹਾਂ ਦੇ?
ਮੈਂ ਜਿੱਥੋਂ ਤੱਕ ਪੰਜਾਬ ਦਾ ਸਵਾਲ ਹੈ, ਉੱਥੋਂ ਤੱਕ ਮੈਂ ਇਹ ਕਹਾਂਗੀ ਕਿ ਲੋਕਾਂ ਦਾ ਵਿਸ਼ਵਾਸ Aam Aadmi Party ਦੇ ਵਿੱਚ ਪੂਰੀ ਤਰ੍ਹਾਂ ਬਣਿਆ ਹੋਇਆ ਹੈ ਔਰ ਜਿਹੜੇ ਵੀ ਕੈਂਡੀਡੇਟ ਇੱਥੋਂ ਵੀ ਖੜੇ ਹੋਣਗੇ, ਲੋਕ ਉਹਨਾਂ ਦੇ ਨਾਲ ਰਹਿਣਗੇ, Aam Aadmi Party ਦੇ ਨਾਲ ਹੀ ਰਹਿਣਗੇ।